ਹੈਲੋ ਗਾਈਸ, ਅੱਜ ਤੁਹਾਨੂੰ ਨਾ ਵਾਲਮਾਰਟ ਦੀ ਸੈਰ ਕਰਾ ਕੇ ਲੈ ਕੇ ਆਉਣਾ, ਕਿਉਂਕਿ ਗਰੋਸਰੀ ਦਾ ਸਮਾਨ ਸਾਡਾ ਮੁੱਕਿਆ ਹੋਇਆ।
ਹੂੰ ਹੂੰ
ਨਾ ਤਾਂ ਅਸੀਂ ਗਰੋਸਰੀ ਲਿਆਵਾਂਗੇ, ਨਾ ਸਾਨੂੰ ਵਾਲਮਾਰਟ ਦੀ ਸੈਰ ਕਰਾ ਕੇ ਆਉਂਦੇ ਹਾਂ, ਹਨਾ।
ਹਾਂਜੀ, ਚਲੋ ਫਿਰ ਚੱਲੀਏ।
ਹਾਂ ਚਲੋ,
ਹਾਂ ਬਈ, ਫਿਰ ਆ ਗਏ ਆ ਵਾਲਮਾਰਟ।
ਹਾਂ ਪਹੁੰਚ ਗਏ ਜੀ ਵਾਲਮਾਰਟ।
ਪਾਪਾ ਕਹਿੰਦੇ ਮੈਂ ਵੀ ਵਾਲਮਾਰਟ ਦੀ ਇੱਕ ਵੀਡੀਓ ਬਣਾਉਣੀ ਆ।
ਹਾਂ
ਅਸੀਂ ਕਿਹਾ ਚੱਲ ਕਰ ਦਿੰਨੇ ਆ ਹੈਲਪ।
ਹਾਂ,
ਚੱਲੇ ਅਸੀਂ ਫਿਰ ਹੁਣ ਵਾਲਮਾਰਟ।
ਹੋਰ ਮਤਲਬ ਆ ਵੀ ਲੋਕਾਂ ਨੂੰ ਦੱਸ ਦਈਏ ਵੀ ਵਾਲਮਾਰਟ ਦੇ ਵਿੱਚ ਜਿਵੇਂ ਇੰਡੀਆ 'ਚ ਲੈ ਜਾਣ ਲਈ ਸਮਾਨ ਆਪਾਂ ਬਾਜ਼ਾਰ ਜਾਂਦੇ ਹਾਂ, ਅੱਡ ਅੱਡ ਦੁਕਾਨ 'ਤੇ ਫਿਰਦੇ ਹਾਂ, ਇੱਥੇ ਕੋਈ ਦੁਕਾਨਾਂ 'ਤੇ ਫਿਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ
ਇੱਕ ਮਾਰਕੀਟ ਆ ਵੱਡੀ, ਉਹਦੇ ਵਿੱਚ ਸਾਰਾ ਸਮਾਨ ਮਿਲ ਜੂਗਾ ਤੁਹਾਨੂੰ, ਘਰੇਲੂ ਵਰਤੋਂ ਤੋਂ ਲਾ ਕੇ ਜੋ ਵੀ ਵਰਤੋਂ ਦਾ ਤੁਸੀਂ ਸਮਾਨ ਲੈਣਾ, ਮੈਡੀਸਨ ਵਗੈਰਾ ਜਾਂ ਕੋਈ ਵੀ ਸਮਾਨ ਕਿਸੇ ਤਰੀਕੇ ਦਾ ਵੀ ਲੈਣਾ ਇੱਥੇ ਮਿਲਦਾ।
ਹਾਂਜੀ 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 ਹਾਂਜੀ
ਹੁਣ ਮੈਂ ਤੁਹਾਨੂੰ ਦਿਖਾਉਂਦਾ ਅਸੀਂ ਵਾਲਮਾਰਟ ਦਾ ਅੰਦਰਲਾ ਸੀਨ।
ਓਕੇ, ਠੀਕ ਹੈ। ਆ ਜਾਂਦੇ ਆ ਇਹ ਆਇਲ ਦੇ ਵਿੱਚ। ਇਹ ਆਇਲ ਹੈਗਾ ਇੰਟਰਨੈਸ਼ਨਲ ਆਇਲ। ਇਧਰ ਈਸਟ ਏਸ਼ੀਅਨ ਸਾਰਾ ਆਪਣਾ ਮਿਲ ਜੂਗਾ ਇੱਥੋਂ ਸਮਾਨ, ਜਿਹੜਾ ਆਪਾਂ ਬੇਸਿਕਲੀ ਖਾਂਦੇ ਆਂਗੇ, ਹਨਾ। ਆਪਾਂ ਇੱਥੋਂ ਲੈ ਜਾਂਦੇ ਹੁੰਦੇ ਆ। ਇੱਥੇ ਪੀਪੇ ਵਾਲੇ ਬਿਸਕਿਟ, ਗੁੜ ਵਾਲੇ ਵੀ ਹੁੰਦੇ ਆ, ਸੂਜੀ ਵਾਲੇ ਵੀ।
ਗੁੜ ਵਾਲੇ ਵੀ ਆ ਦੇਖੋ ਜੀ
ਅਸੀਂ ਉਹ ਜ਼ਰੂਰ ਖਾਂਦੇ ਹੁੰਦੇ ਆ।
ਮਟਰ,
ਨਮਕ ਪਾਰਾ ਅਸੀਂ ਇਹ ਪੱਕਾ ਲੈ ਕੇ ਜਾਂਦੇ ਹੁੰਦੇ ਆ। ਇਹ ਸਾਡੀਆਂ ਨਿੱਤ ਵਰਤੋਂ ਦੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਇੱਥੋਂ ਲੈ ਕੇ ਜਾਂਦੇ ਆ।
ਮਟਰ ਆ ਵੇਰਕਾ ਦਾ ਗੱਚਕ ਵੇਰਕਾ ਦਾ ਨਾ।
ਗੱਚਕ, ਹਾਂਜੀ।
ਆ ਦੇਖੋ ਜੀ
ਗੋਲਗੱਪੇ ਆ ਗਏ।
ਗੋਲ ਗੱਪੇ ਦੇਖੋ, ਪੈਕ ਨੇ ਇਸੇ ਤਰੀਕੇ ਨਾਲ ਪੈਕ ਪੈਕਿੰਗ ਹੋਈ ਹੈ।
ਹਾਂਜੀ,
ਇਹ ਦੇਖੋ
ਇਹ ਤਾਂ ਸਟੀਮ ਕਰਨ ਲਈ ਸਟੀਮਰ ਆ।
ਹਾਂ ਕਰੀਮ ਵਾਲਾ। ਆ ਦੇਖੋ ਬਿਸਕੁਟ ਵਗੈਰਾ ਸਾਰਾ,
ਇਹ ਸਾਰੇ ਆਪਣੇ ਇੰਡੀਆ ਵਾਲੇ ਹਾਈਡ ਐਂਡ ਸੀਕ ਨੇ। ਆ ਸਾਰੀਆਂ ਦਾਲਾਂ ਆ ਗਈਆਂ।
ਹਾਂ ਉਹ ਲਿਖਿਆ, ਉਹ ਸਾਰੀਆਂ ਦਾਲਾਂ ਪਈਆਂ ਦੇਖੋ। ਇਹ ਕਿੰਨੇ ਦੀ ਪੈਕਿੰਗ ਹੋਊਗੀ?
ਆ ਲਿਖੀ ਹੋਈ ਦਾਲ ਆ ਨੌ ਸਤਾਨਵੇਂ ਦੀ ਹੈ, ਨੌ ਡਾਲਰ ਸਤਾਨਵੇਂ ਸੈਂਟ ਦੀ ਆ।
ਨੌ ਸਤਾਨਵੇਂ।
ਉਹ ਸਾਰੇ ਅਗਲੇ ਆ ਗਏ।
ਆ ਗਿਆ ਆਟਾ ਆਪਣਾ
ਹਾਂਜੀ, ਆਟਾ ਆ ਸੀਗੇ, ਆਸ਼ੀਰਵਾਦ ਆਟਾ ਪਿਆ ਆ। ਆਹਾ, ਆ ਵੇਰਕਾ ਦਾ, ਵੇਰਕਾ ਚੱਕੀ ਆਟਾ।
ਵੇਰਕਾ ਦਾ ਆਟਾ ਦੇਖੋ।
ਵੈਸੇ ਮੋਸਟਲੀ ਇੱਥੇ ਸ਼ੇਰ ਆਟਾ ਵਰਤਦੇ ਆ। ਮੈਂ ਕਿੰਨੇ ਸਾਰੇ ਆਪਾਂ ਉਹ ਵੀ ਦੇਖਿਆ ਰੀਲਾਂ ਵੀ ਕਿ ਸ਼ੇਰ ਆਟਾ ਖਾਣੇ ਹੀ ਆਉਂਦੇ ਆ, ਵਧੀਆ ਹੁੰਦਾ ਆ। ਅਸੀਂ ਵੀ ਹੁਣ ਇੱਥੇ ਆ ਕੇ ਇਹੀ ਵਰਤਣ ਲੱਗੇ। ਪਹਿਲਾਂ ਨੋਵਾ ਸਕੋਸ਼ੀਆ ਹੁੰਦੇ ਸੀ, ਉਦੋਂ
ਆ ਦੇਖੋ ਸੇਰ ਵਾਲਾ ਆਟਾ,
ਦੂਜਾ ਵਰਤਦੇ ਸੀ ਗੋਲਡਨ ਟੈਂਪਲ, ਪਰ ਇੱਥੇ ਆ ਕੇ ਅਸੀਂ ਵੀ ਸ਼ੇਰ ਹੀ ਖਾਣ ਲੱਗ ਗਏ।
ਬਹੁਤ ਵਧੀਆ ਰੋਟੀ ਬਹੁਤ ਵਧੀਆ ਬਣਦੀ ਆ। ਐਂ ਕਹਿੰਦੇ ਕੈਨੇਡਾ ਦੇ ਰੋਟੀ ਬਹੁਤ ਵਧੀਆ ਬਣਦੀ ਆ, ਐ ਨਹੀਂ ਗੱਲ ਹੈਗੀ ਆ। ਅਸੀਂ ਤਾਂ ਖਾਂਦੇ ਆ ਦੇਖੋ,
ਖਾਣੀ ਪੈਂਦੀ ਆ ਫਿਰ, ਵਧੀਆ ਹੁੰਦੇ ਆ।
ਹਾਂ ਖਾਣੀ ਪੀਣੀ ਪਰ ਵਧੀਆ ਆਏ ਨਹੀਂ ਆ ਵੀ ਉੱਥੇ ਕਿਸੇ ਮਾੜਾ ਨਹੀਂ।
ਹਾਂ, ਉਹੀ ਆ ਵੀ ਆਟਾ ਵਧੀਆ ਹੁੰਦਾ ਆ।
ਹਾਂ ਆਪਾਂ ਕਹਿੰਦੇ ਨੇ
ਸਾਡੇ ਅੱਜ ਕੱਲ ਦਾ ਨਵਾਂ ਫੇਵਰੇਟ ਬਣਿਆ ਹੋਇਆ, ਸਾਡੇ ਜਵਾਕ ਸਾਹਿਬ ਤੇ ਮੰਮੀ ਬਹੁਤ ਖਾਂਦੇ ਆ ਇਹ ਵਾਲੇ ਬਿਸਕਿਟ,
ਹਾਂ
ਅਖਰੋਟ ਉਹ ਤੋਂ ਤੋਂ ਬਦਾਮ ਤੋਂ ਬਣੇ ਹੋਏ ਆ।
ਹਾਂ ਰਸਗੁੱਲਾ
ਹਾਂਜੀ, ਇਹ ਉਹ ਨੇ ਅਚਾਰ ਨੇ, ਪਿਕਲ।
ਹਾਂਜੀ, ਅਚਾਰ ਦੇਖੋ ਤੁਸੀਂ, ਇਹ ਸਾਰੇ ਅਚਾਰ ਨੇ।
ਹਾਂਜੀ। ਹਾਂਜੀ, ਬੇਬੀ ਬੀਟਸ ਕਰਕੇ। ਆ ਮੈਂ ਨਵਾਂ ਦੇਖਿਆ ਅੱਜ, ਖਾ ਕੇ ਦੇਖਣ ਲਈ ਟਰਾਈ ਕਰਾ, ਉਹ ਕਰਦੇ ਆ, ਖਾ ਕੇ ਦੇਖ ਕੇ ਪਤਾ ਲੱਗੂਗਾ ਕਿਵੇਂ ਆ। ਆਹ ਕੀ ਨੇ ਇਹ? ਸਨੋਬਾਲਸ। ਮੈਨੂੰ ਦੇਖਣ ਨੂੰ ਇਹ ਵੀ ਸੋਹਣੇ ਲੱਗੀ ਜਾਂਦੇ ਆ। Let's see, review ਦਿੰਦੇ ਆ ਫਿਰ ਇਹਦਾ, ਇਹ ਕੀ ਨੇ, ਖਾਣ ਨੂੰ ਵਧੀਆ ਹੈਗੀ ਆ ਮੀਰ ਕਿ ਨਹੀਂ।
ਹੂੰ
ਉਹੀ ਚੱਕ ਲਿਆ ਸੀ ਸਮਾਨ, ਸਾਡੇ ਘਰਦਿਆਂ ਨੇ ਸਾਨੂੰ ਗਾਲਾਂ ਕੱਢਣੀਆਂ ਨੇ।
ਆ ਬੇਕਰੀ ਦਾ,
ਬ੍ਰੈਡਾਂ ਦਾ ਸੈਸ਼ਨ ਆ।
ਬੇਕਰੀ ਦਾ ਆਹ ਦੇਖੋ ਪੈਕ ਲਈਏ।
ਟਵੈਲਵ ਗ੍ਰੇਨ ਵਾਲਾ ਲੈਣੇ ਆਗੇ, ਉਹ ਵਾਲਾ ਆ ਨੀਚੇ ਵਾਲਾ, ਇਦੋਂ ਇਦੋਂ ਨੀਚੇ ਵਾਲਾ ਜੀ, ਟਵੈਲਵ ਗ੍ਰੇਨ। ਹਾਂਜੀ, ਦੇਖ ਲਓ ਕਿੰਨੇ ਉਹ, ਕਿੰਨੀ ਐਕਸਪਾਇਰੀ ਦੇਖ ਲਓ, ਉੱਪਰ ਲਿਖੀ ਹੋ, ਇੱਥੇ ਇੱਥੇ ਲਿਖੀ ਹੋਈ ਤੇ ਆ ਚਿੱਟੇ ਜਿਹੇ ਜਿਹੜਾ ਹੈ ਨਾ ਉਹ ਪਿਆ ਆ।
ਤਾਂ ਹੈਗੀ ਹਲੇ ਸੱਤ ਸੱਤ
ਅੱਜ ਕਿੰਨੀ ਆ? ਸੱਤ ਸੱਤ, ਇਹ ਤਾਂ ਬਹੁਤ, ਅਗਸਤ ਅਪ੍ਰੈਲ ਛੱਬੀ ਤੱਕ ਆ।
ਹਾਂ ਛੱਬੀ, ਹਾਂ
ਹਾਂ, ਚੱਲ ਲੈ ਲੈਨੇ ਆ।
ਗ੍ਰੇਨਸ
ਤੇ ਇਹ ਸਾਰਾ ਸੈਸ਼ਨ ਬੇਗਲਸ ਵਗੈਰਾ ਹੋ ਗਏ ਹਨਾ, most of the time English muffin ਹੋ ਗਿਆ। ਅਸੀਂ ਇੱਥੇ ਮੈਂ ਜਦੋਂ ਕੁਛ ਨਾ ਬਰਗਰ ਟਾਈਪ ਕੁਛ ਖਾਣਾ ਹੋਵੇ, ਫਿਰ ਮੈਂ ਇੰਗਲਿਸ਼ ਮਫਿਨ ਤੇ ਪਾ ਕੇ ਖਾ ਲੈਂਦੇ ਹਾਂ। ਬੇਗਲਸ ਹੈਗੇ ਆ, ਆਹ ਆਹ ਹੈਗੀਆਂ ਨੇ, ਦੇਖੋ, ਆ ਦਿਖਾਓ ਜੀ। ਜੇ ਆਪਾਂ ਘਰੇ ਰੈਪ ਰੈਪ ਬਣਾ ਕੇ ਖਾਣੇ ਹੋਣ ਤਾਂ ਆਹ ਵਾਲੇ ਆਪਾਂ ਲੈ ਜਾਂਦੇ ਹੁੰਦੇ ਆ ਇੱਥੋਂ। ਫਰੋਜ਼ਨ, ਫਰੋਜ਼ਨ ਤਾਂ ਨਹੀਂ ਹੈਗੇ ਇਹ ਵੈਸੇ, ਤੇ
ਫੂਲ ਵੇਟ ਬਲੀਏਟ।
ਰੈਪ ਬਣਾ ਕੇ ਖਾਣ ਲਈ ਆ ਉਹ
ਆਹ ਦੇਖੋ ਜੀ, ਆਪਾਂ ਖਾਣਾ ਬਰਗਰ ਦੇਖ ਲੈ, ਬਰਗਰ ਵਗੈਰਾ ਬਣਾ।
ਬੇਗਲ। ਹਾਂਜੀ, ਸਟਾਰਟ
ਆਹ ਦੇਖੋ,
ਸਾਰਾ ਉਹਦਾ ਆ ਗਿਆ, ਨਾਨ ਵੈਜ ਬੀਫ ਆ ਗਏ, ਚਿਕਨ ਆ ਗਏ। ਇਹ ਹੈ ਇੱਧਰ ਸਾਰਾ ਸੈਕਸ਼ਨ। ਆਇਲਸ ਤਾਂ ਬਹੁਤ ਸਾਰੀਆਂ ਨੇ, ਅਸੀਂ ਘੁੰਮੀਆਂ ਹੀ ਕੁਛ ਨਹੀਂ ਹੈਗੀਆਂ ਹਾਲੇ ਤਾਂ।
ਹੋਰ ਤਾਂ ਬਹੁਤ ਆ।
ਤੇ ਇੱਧਰ ਜਿਵੇਂ ਰਾਈਸ ਆ ਗਿਆ, ਸਾਈਡ ਡਿਸ਼ਸ ਆ ਗਈਆਂ, ਕੇਨਡ ਫਿਸ਼ ਵਗੈਰਾ, ਆਹ ਬੇਕਿੰਗ ਇੰਗਰੀਡੀਐਂਟਸ ਆ ਗਏ, ਸ਼ੂਗਰ, ਆਇਲ, ਕੈਂਡੀਜ਼ ਸਾਰੀਆਂ ਇੱਥੇ, ਚਿਪਸ, ਪੌਪਕਾਰਨ, ਅਲੱਗ-ਅਲੱਗ ਆਇਲ ਦੇ ਵਿੱਚ ਅਲੱਗ-ਅਲੱਗ ਸਮਾਨ ਪਿਆ। ਆਹ ਅਸੀਂ ਮਿੰਟ ਮੇਡ ਲੈ ਕੇ ਜਾਂਦੇ ਹੁੰਦੇ ਹਾਂ, ਜੂਸ ਇੱਥੋਂ ਮਿਲਦਾ ਆ। ਤੇ ਦਿਲਸ਼ੇਰ ਦੇ ਫੇਵਰੇਟ ਗਲਾਸ ਪੱਕਾ ਹੀ ਯੂਜ਼ ਕਰਦੇ ਹੁੰਦੇ ਹੈਗੇ।
ਆਹ ਦੇਖੋ ਵਗੈਰਾ, ਦੇਖੋ ਸਾਰਾ ਕੁਝ ਗਲਾਸ ਆ ਗਏ। ਆਹ ਦੇਖੋ ਪੈਕਿੰਗ, ਸਾਰਾ ਕੁਝ ਇੱਕ ਜਾਣੀ ਵਾਲਮਾਰਟ ਦੇ ਵਿੱਚ ਸਾਰਾ ਕੁਝ ਇੱਕ ਜਗ੍ਹਾ ਪਿਆ,
ਹਾਂ, ਸਾਰੇ ਉਹ ਆ ਗਏ, ਪੇਪਰਸ ਆ ਗਏ, ਪੇਪਰ ਟਾਵਲ ਵਗੈਰਾ।
ਜਾਣੀ ਇੱਕ ਬਾਜ਼ਾਰ ਇੱਕ ਹੈ, ਜਿਵੇਂ ਕੁਝ ਖੂਹ ਬੰਦ ਕਰਨਾ ਆ, ਜਿਵੇਂ ਕੁੱਜੀ 'ਚ ਖੂਹ ਬੰਦ ਕਰਨਾ ਨਾ, ਕੁੱਜੀ 'ਚ ਹਾਥੀ, ਕੁੱਜੀ 'ਚ ਹਾਥੀ ਆ।
ਹਾਂਜੀ, ਕੁਝ ਚ ਖੂਹ ਕਹਿੰਦੇ ਵੀ ਵਨ ਸਟਾਪ ਸ਼ਾਪ ਆ। ਵੈਸੇ ਹੁਣ ਤਾਂ ਉੱਥੇ ਵੀ ਇੰਡੀਆ ਵੀ ਓਪਨ ਹੋ ਗਏ ਨੇ ਐਵੇਂ ਦੇ, ਜਿੱਥੇ ਇੱਕ ਸਟਾਪ ਤੇ ਹੀ ਸਾਰਾ ਕੁਝ ਲੈ ਲੈਂਦੇ ਆ ਆਪਾਂ, ਹਨਾ।
ਹਾਂ ਹਾਂ, ਪਰ ਹਲੇ ਵੈਜੀਟੇਰੀਅਨ ਵੈਜੀਟੇਬਲ ਨਹੀਂ ਬਣਨੀਆਂ ਉੱਥੇ, ਮੈਂ ਵਿਕਣੀਆਂ ਬੁਕਣੀਆਂ ਜਿਹੀਆਂ।
ਆ ਦੁੱਧ ਦੱਧ ਆ ਗਿਆ ਸਾਰੇ। ਲੁਧਿਆਣੇ ਜਿਵੇਂ ਹਨਾ ਹੁੰਦੇ ਆ। ਆਹ ਪੌਪਸੀਕਲ ਸਾਈਵੀ ਨੂੰ ਆਹ ਵਾਲੇ ਬਹੁਤ ਪਸੰਦ ਨੇ। ਜਦੀ ਕਹਿੰਦੀ ਆ, ਮਮਾ ਪੌਪਸੀਕਲ।
ਹਾਂ, ਆਹ ਦੇਖੋ ਜੀ,
ਐਗ ਵਗੈਰਾ ਆ ਸਾਰੇ, ਦਹੀਂ ਆ ਗਏ।
ਆਹ ਦਹੀਂ ਆ ਸਾਰਾ, ਦੁੱਧ ਦਿਖਾ ਦੋ ਨਾ, ਦੁੱਧ ਇਹਨਾਂ ਦਾ।
ਹਾਂ, ਪ੍ਰੋ ਪ੍ਰੋਬਾਇਓਟਿਕ ਆ ਗਏ। ਦੁੱਧ ਵੀ ਦਿਖਾ ਦਿੱਤਾ ਵੀ ਉਧਰ ਸਾਰਾ ਦੁੱਧ ਦਾ ਸੈਕਸ਼ਨ ਸੀਗਾ।
ਹਾਂ, ਦੁੱਧ ਦਿਖਾ।
ਹਾਂਜੀ, ਤੇ ਅਸੀਂ ਆਹ ਵਾਲਾ ਖਾਂਦੇ ਹੁੰਦੇ ਆ, ਉਹ ਉੱਪਰ ਵਾਲਾ ਖਾਂਦੇ ਆ ਤਿੰਨ ਪਰਸੈਂਟ ਵਾਲਾ।
ਹਾਂ, ਆਹ ਦਹੀਂ ਆ, ਆਹ ਦਹੀਂ
ਤੇ ਆਹ ਪ੍ਰੋਬਾਇਓਟਿਕਸ ਆ ਗਏ, ਵੀ ਖਾਂਦੇ ਆ ਲੋਕ ਇੱਥੇ ਬਹੁਤ ਜ਼ਿਆਦਾ। ਸਾਈਵਾ ਵੀ ਖਾਂਦਾ। ਤੇ ਸਾਡੇ ਹਸਪੀਟਲ ਦੇ ਵਿੱਚ ਆਹ ਪੇਸ਼ੈਂਟਸ ਨੂੰ ਜੈਲੀ ਵਗੈਰਾ ਆਹ ਦਿੰਦੇ ਆ, ਜਦੋਂ ਇਹ ਕਲੀਅਰ ਫਲੂਇਡ ਟਾਈਪ ਦੇ ਹੁੰਦੇ ਆ ਨਾ, ਤਾਂ ਐਵੇਂ ਦੀਆਂ ਜੈਲੀਜ਼ ਵਗੈਰਾ ਦਿੰਦੇ ਆ ਉਹਨਾਂ ਨੂੰ।
ਓਕੇ
ਜੈਲੋ ਕਹਿੰਦੇ ਆ ਇਹਨੂੰ।
ਜੈਲੋ,
ਪੁਡਿੰਗਸ ਦਿੰਦੇ ਹੈਗੇ ਸਨੈਕਸ ਦੇ ਵਿੱਚ। ਇਹ ਜੂਸ ਆ ਗਏ।
ਇਹ ਜੂਸ ਆ ਸਾਰਾ।
ਹਾਂਜੀ, ਇਹ ਅਸੀਂ ਲੈ ਜਾਂਦੇ ਹੁੰਦੇ ਆ ਜਦੋਂ ਲੈ ਕੇ ਜਾਂਦੇ ਆ ਸਾਈਵਾ, ਫਿਰ ਇੱਕ ਦਿਨ ਚ ਹੀ ਖਾਲੀ ਕਰਨ ਵਾਲਾ ਕੰਮ ਕਰਦਾ ਹੁੰਦਾ।
ਆਹ ਦੇ ਸੇਬ ਨਾ, ਐਪਲ
ਐਪਲ, ਹਾਂਜੀ ਐਪਲ। ਤੇ ਲੈਣਾ ਤਾਂ ਨਹੀਂ ਕੋਈ ਜੂਸ?
ਹੈ
ਨਾ, ਆ ਨਹੀਂ ਆਪਣੀ ਨਹੀਂ ਹੈਗੀ, ਆਪਾਂ ਐਵੇਂ ਨਹੀਂ ਚੱਕ ਸਕਦੇ, ਕਿਸੇ ਨੇ ਰੱਖੀ ਹੋਣੀ ਆ।
ਲੈ ਨਹੀਂ ਸਕਦੇ ਆਪਾਂ।
ਹਾਂ, ਆਪਾਂ ਐਵੇਂ ਨਹੀਂ ਲੈ ਸਕਦੇ, ਆਪਾਂ ਉੱਥੋਂ ਹੀ ਲੈ ਸਕਦੇ ਆ, ਆਪਣੇ ਉਹਨਾਂ ਕੋਲ ਹੈਗੀ ਆ।
ਅੱਛਾ ਅੱਛਾ, ਯਾਨੀ ਉੱਥੇ ਕਾਊਂਟਰ ਤੋਂ ਹੀ ਲਿਜਾਣੀ ਪੈਂਦੀ ਆ ਇਹ, ਹੈ ਨਾ?
ਹਾਂਜੀ ਹਾਂਜੀ, ਕਈ ਵਾਰ ਕਈ ਵਾਰ ਕੋਈ ਐਵੇਂ ਹੀ ਰੱਖ ਦਿੰਦਾ ਹੁੰਦਾ ਹਨਾ, ਆਪਾਂ ਚੱਕ ਸਕਦੇ ਆ, ਪਰ ਕਈ ਵਾਰ ਅਗਲੇ ਨੇ ਊਂ ਰੱਖੀ ਹੁੰਦੀ ਹੈਗੀ, ਕੁਛ ਲੈਣ ਗਿਆ ਹੁੰਦਾ।
ਰੱਖ ਦਿੰਦਾ, ਠੀਕ ਹੈ, ਠੀਕ ਉਹ ਰੱਖੀ ਆ। ਬਿਲਕੁਲ ਬਿਲਕੁਲ ਬਿਲਕੁਲ। ਆਪਣਾ ਆਹ ਦੇਖੋ ਜੀ,
ਇਹ ਸਾਰਾ ਉਹਦਾ ਸੈਸ਼ਨ ਆ ਗਿਆ, ਪਰਫਿਊਮਸ, ਏਅਰ ਫਰੈਸ਼ਨਰਸ ਸਾਰੇ। ਇਹ ਦਿਲਸ਼ੇਰ ਦਾ ਫੇਵਰੇਟ ਸੈਕਸ਼ਨ ਆ, ਉਹਨਾਂ ਨੂੰ ਬਹੁਤ ਪਸੰਦ ਨੇ, ਕਾਰ ਵਗੈਰਾ ਚਲਾਉਣ ਲਈ ਵਾਰ-ਵਾਰ ਖਰੀਦਦੇ ਹੁੰਦੇ ਹੈਗੇ, ਸੋਹਣੇ ਸੋਹਣੇ।
ਆਪਾਂ ਮੈਡੀਕਲ ਏਰੀਆ ਦਿਖਾਈ ਨਹੀਂ ਆ।
ਤੇ ਆ ਹੈਗਾ ਆ ਡਿਟਰਜੈਂਟਸ ਵਗੈਰਾ ਸਾਰੇ, ਲਾਂਡਰੀ।
ਆ ਦੇਖਿਆ
ਤੇ ਅਸੀਂ ਇਹਦੇ ਵਿੱਚ ਤਾਂ ਸੌਰੀ, ਮੇਰਾ ਫੋਨ ਗਿਰ ਗਿਆ ਸੀ। ਅਸੀਂ
ਭਰ ਲਈ ਪੇਟੀ ਸਾਰੀ।
ਅਸੀਂ ਅਸੀਂ ਵਲੌਗ ਬਣਾਉਣ ਦੇ ਚੱਕਰ 'ਚ ਉੱਧਰ ਰਹਿ ਗਏ, ਸਾਡੇ ਘਰਦਿਆਂ ਨੇ ਸ਼ਾਪਿੰਗ ਕਰ ਵੀ ਲਈ ਆ। ਵੇਖੋ ਜੀ,
ਆ ਦੇਖੋ, ਹਾਂ,
ਕਾਰਟ ਫੁੱਲ ਹੋ ਚੁੱਕੀ ਆ ਸਮਾਨ ਨਾਲ।
ਮੈਂ ਹੁਣ ਘੁਮਾਉਣਾ ਇਹਨੂੰ, ਹੁਣ ਮੈਂ ਲੈ ਕੇ ਚੱਲਿਆ
ਤੇ ਸਾਈਵਾ ਬੇਟਾ ਚੀਚੀਆਂ ਲਾਂਦਾ।
ਇਸੀ ਵਾਲਮਾਰਟ ਦੀ ਸਰ। ਹੁਣ ਤੁਹਾਨੂੰ ਅੱਗੇ ਬਾਕੀ ਹੋਰ ਵੀ ਜਾਣਕਾਰੀਆਂ ਦਿੰਦੇ ਰਹਾਂਗੇ। ਸਾਡਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ, ਇੰਨੀ ਬੇਨਤੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।